ਸੱਚ ਕਹੂੰ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਅਤੇ ਪਵਿੱਤਰ ਅਵਤਾਰ ਮਹੀਨੇ ਦੀਆਂ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ। ਇਸ ਮੌਕੇ ਅਸੀਂ ਬੇਹੱਦ ਹੀ ਖੂਬਸੂਰਤ ਤਸਵੀਰਾਂ ਪੰਜਾਬ ਦੇ ਬਲਾਕ ਤਪਾ ਭਦੌੜ ਤੋਂ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਨਵੇਂ ਸਾਲ ਦੀ ਖੁਸ਼ੀ ਅਤੇ ਪਵਿੱਤਰ ਅਵਤਾਰ ਮਹੀਨੇ ਦੀ ਖੁਸ਼ੀ ਦੇ ਮੌਕੇ ਤਪਾ ਭਦੌੜ ਦੀ ਸਾਧ ਸੰਗਤ ਵੱਲੋਂ ਕਹਿਰ ਭਾਰੀ ਸਰਦੀ ਨੂੰ ਦੇਖਦਿਆਂ ਹੋਇਆਂ ਜ਼ਰੂਰਤਮੰਦ ਅਤੇ ਬੇਸਹਾਰਾ ਲੋਕਾਂ ਨੂੰ ਕੱਪੜੇ ਵਿਤਰਿਤ ਕੀਤੇ ਗਏ ਨੇ। ਦੱਸ ਦਈਏ ਕਿ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਫ ਵੱਲੋਂ 167 ਮਾਨਵਤਾ ਭਲਾਈ ਦੇ ਕਾਰਜ ਚਲਾਏ ਜਾ ਰਹੇ ਨੇ। ਇਹਨਾਂ ਭਲਾਈ ਕਾਰਜਾਂ ਵਿੱਚੋਂ ਹੀ ਇੱਕ ਕਾਰਜ ਹੈ cloth bank ਮੁਹਿੰਮ। ਇਸ ਮੁਹਿੰਮ ਦੇ ਤਹਿਤ ਸਾਧ ਸੰਗਤ ਆਪਣੇ ਘਰਾਂ ਦੇ ਵਿੱਚ ਜੋ ਮੋਟੇ ਵਸਤਰ ਹੁੰਦੇ ਨੇ, ਸਰਦੀ ਦੇ ਮੌਸਮ ਨੂੰ ਦੇਖਦਿਆਂ ਹੋਇਆਂ ਉਹਨਾਂ ਵਸਤਰਾਂ ਨੂੰ ਇਕੱਤਰਿਤ ਕਰਦੀ ਹੈ ਅਤੇ cloth bank, ਇੱਕ cloth bank ਬਣਾਇਆ ਹੁੰਦਾ, ਯਾਨੀ ਕਿ ਉਸ ਦੇ ਵਿੱਚ ਕੱਪੜੇ ਇਕੱਠੇ ਕੀਤੇ ਜਾਂਦੇ ਨੇ ਅਤੇ ਉਸ ਕੱਪੜਿਆਂ ਨੂੰ ਜ਼ਰੂਰਤਮੰਦ ਬੇਸਹਾਰਾ ਲੋਕਾਂ ਨੂੰ, ਜੋ ਸਰਦੀ ਦੀ ਰਾਤਾਂ ਦੇ ਵਿੱਚ ਖੁੱਲ੍ਹੇ ਬਸਰ ਅਸਮਾਨੀ ਹੀ ਰਾਤਾਂ ਗੁਜ਼ਾਰਦੇ ਨੇ, ਉਹਨਾਂ ਦੇ ਲਈ ਇਕੱਠਾ ਕੀਤਾ ਜਾਂਦਾ ਹੈ। ਤਾਂ ਸਾਧ ਸੰਗਤ ਅੱਜ ਪੂਜਨੀਕ ਪਰਮਪਿਤਾ ਸ਼ਾਹ ਸਤਨਾਮ ਸਿੰਘ ਜੀ ਮਹਾਰਾਜ ਦੇ ਪਵਿੱਤਰ ਅਵਤਾਰ ਮਹੀਨੇ ਦੀ ਸ਼ੁਰੂਆਤ ਮੌਕੇ cloth bank ਮੁਹਿੰਮ ਦੇ ਤਹਿਤ ਸੈਂਕੜਾਂ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਜੋ ਬੇਸਹਾਰਾ ਲੋਕ ਹਨ ਉਹਨਾਂ ਨੂੰ, ਮਾਤਾਵਾਂ ਭੈਣਾਂ ਨੂੰ ਸਰਦੀ ਦੇ ਕੱਪੜੇ ਵਿਤਰਿਤ ਕਰਕੇ ਇਸ ਦਿਨ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਯਾਦਗਾਰ ਬਣਾ ਰਹੇ ਹਨ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਮੈਂਬਰ ਸਰਦੀ ਦੇ ਮੌਸਮ ਨੂੰ ਦੇਖਦਿਆਂ ਹੋਇਆਂ ਸਰਦੀ ਤੋਂ ਬਚਣ ਦੇ ਲਈ ਬੇਸਹਾਰਾ ਲੋਕਾਂ ਦੇ ਲਈ, ਬੇਸਹਾਰਾ ਬੱਚਿਆਂ ਦੇ ਲਈ ਜੋ ਖੁੱਲ੍ਹੇ ਅਸਮਾਨੀ ਰਾਤਾਂ ਗੁਜ਼ਾਰਨ ਦੇ ਲਈ ਮਜਬੂਰ ਹੁੰਦੇ ਨੇ, ਉਹਨਾਂ ਨੂੰ ਕੱਪੜੇ ਵੰਡ ਕੇ ਇਨਸਾਨੀਅਤ ਦਾ ਫਰਜ਼ ਅਦਾ ਕੀਤਾ ਜਾ ਰਿਹਾ ਹੈ। ਸੱਚ ਕਹੂੰ ਪਰਿਵਾਰ ਵੀ ਇਹਨਾਂ ਸੇਵਾਦਾਰਾਂ ਵੱਲੋਂ ਇਸ ਨੇਕ ਉਪਰਾਲੇ ਦੀ ਸ਼ਲਾਘਾ ਕਰਦਾ ਹੈ, ਕਿਉਂਕਿ ਨਵੇਂ ਸਾਲ ਦੇ ਮੌਕੇ ਲੋਕ ਜਸ਼ਨ ਮਨਾਉਂਦੇ ਨੇ, ਲੋਕ ਕਲੱਬਾਂ ਦੇ ਵਿੱਚ ਜਾਂਦੇ ਨੇ, ਲੇਕਿਨ ਇੱਕ ਪਾਸੇ dera sacha sauda ਦੇ ਇਹ ਸੇਵਾਦਾਰ ਮਾਨਵਤਾ ਦੀ ਸੇਵਾ ਕਰਦੇ ਹੋਇਆ ਨਹੀਂ ਪਿੱਛੇ ਹਟਦੇ। ਇਸ ਤਰੀਕੇ ਦੀਆਂ ਹੀ ਤਸਵੀਰਾਂ ਪੰਜਾਬ ਦੇ ਬਲਾਕ ਤਪਾ ਭਦੌੜ ਤੋਂ ਆਈਆਂ ਨੇ, ਜਿੱਥੇ ਕਿ ਨਵੇਂ ਸਾਲ ਦਾ ਅਤੇ ਪੂਜਨੀਕ ਪਰਮਪਿਤਾ ਸ਼ਾਹ ਸਤਨਾਮ ਜੀ ਮਹਾਰਾਜ ਦਾ ਪਵਿੱਤਰ ਅਵਤਾਰ ਮਹੀਨੇ ਦੀ ਖੁਸ਼ੀ ਭਲਾਈ ਕਾਰਜ ਕਰਕੇ ਮਨਾਈ ਜਾ ਰਹੀ ਹੈ।
ਮੇਰਾ ਨਾਮ ਹੈਗਾ ਪ੍ਰਵੀਨ ਕੁਮਾਰ ਇਨਸਾ ਭਦੌੜ ਤੋਂ, ਜੋ ਕਿ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ 167 ਕੰਮ ਮਾਨਵਤਾ ਭਲਾਈ ਦੇ ਕਰਦੀ ਆ ਰਹੀ ਆ। ਉਹਨਾਂ ਦੇ ਵਿੱਚੋਂ ਜੋ ਕਿ ਇਹ cloth bank ਬਣੀ ਹੋਈ ਹੈ ਡੇਰਾ ਸੱਚਾ ਸੌਦਾ ਦੀ, ਉਹਨਾਂ ਦੇ ਵਿੱਚੋਂ ਇਹ ਕੱਪੜੇ ਵੰਡਣ ਦਾ ਕੰਮ ਜੋ ਸਾਧ ਸੰਗਤ ਕਰਦੀ ਆ ਹਰ ਸਾਲ ਦੀ ਤਰ੍ਹਾਂ, ਜੋ ਕਿ ਡੇਰਾ ਸੱਚਾ ਸੌਦਾ ਦੇ ਪੂਜਨਿਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾ, ਉਹਨਾਂ ਦੀ ਪ੍ਰੇਰਨਾ ਸਦਕਾ ਤੇ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਕਾਰਜ ਚੱਲ ਰਹੇ ਨੇ। ਤੇ ਅੱਜ ਜਿਸ ਤਰ੍ਹਾਂ ਕਿ ਸਾਧ ਸੰਗਤ ਨੂੰ ਬੇਨਤੀ ਕੀਤੀ ਸੀ ਕਿ ਜੋ ਵੀ ਆਪਣੇ ਘਰਾਂ ਦੇ ਵਿੱਚ ਨਵੇਂ ਜਾਂ ਨਵੀਂ ਹਾਲਤ ਦੇ ਕੱਪੜੇ ਪਏ ਨੇ, ਉਹਨਾਂ ਨੂੰ ਡੇਰਾ ਸੱਚਾ ਸੌਦਾ ਮਾਨਵਤਾ ਭਲਾਈ ਕੇਂਦਰ ਢਿਲਵਾਂ ਵਿਖੇ ਪਹੁੰਚਾਓ, ਤਾਂ ਕਿ ਜੋ ਆਪਾਂ ਇਹ ਲੋੜਵੰਦ ਪਰਿਵਾਰਾਂ ਨੂੰ ਦੇ ਸਕੀਏ। ਤੇ ਸਾਧ ਸੰਗਤ ਨੇ ਉਸ ਬੇਨਤੀ ਨੂੰ ਅਮਲ ਦੇ ਵਿੱਚ ਲਿਆਉਂਦੇ ਹੋਏ ਇਹ ਕੱਪੜੇ ਦਰਬਾਰ ਦੇ ਵਿੱਚ ਪਹੁੰਚਾਏ ਤੇ ਅੱਜ ਉਹ ਲੋੜਵੰਦ ਪਰਿਵਾਰਾਂ ਨੂੰ ਵੰਡੇ ਗਏ। ਤੇ ਜੋ ਰਹਿੰਦੇ ਕੱਪੜੇ ਨੇ, ਹਜ਼ਾਰਾਂ ਦੀ ਗਿਣਤੀ ਵਿੱਚ ਕੱਪੜੇ ਇਕੱਠੇ ਕੀਤੇ ਗਏ। ਜੋ ਰਹਿੰਦੇ ਕੱਪੜੇ ਨੇ, ਉਹ ਘਰ ਘਰ ਜਾ ਕੇ ਸਾਧ ਸੰਗਤ ਪਿੰਡ ਦੇ ਵਿੱਚ ਜੋ ਵੀ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਇਹ ਕੱਪੜੇ ਵੰਡੇ ਜਾਣਗੇ ਜੀ।
ਅਸ਼ੋਕ ਕੁਮਾਰ, 85 ਮੈਂਬਰ ਸਟੇਟ ਸੇਵਾਦਾਰ dera sacha sauda ਸਰਸਾ। ਰੂਟੀਨ ਦੀ ਜੋ ਮਹੀਨਾਵਾਰ ਨਾਮ ਚਰਚਾ ਦੇ ਉੱਪਰ ਪਰਮਾਰਥੀ ਮਹੀਨੇ ਦੇ ਵਿੱਚ ਡੇਰਾ ਸੱਚਾ ਸੌਦਾ ਦੇ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਉਹਨਾਂ ਵੱਲੋਂ ਚਲਾਈ ਗਈ ਮੁਹਿੰਮ cloth bank, ਜਿਸ ਦੇ ਵਿੱਚ ਸ਼ਹਿਨਸ਼ਾਹ ਜੀ ਦੇ ਬਚਨਾਂ ਦੇ ਅਨੁਸਾਰ ਘਰਾਂ ਦੇ ਵਿੱਚੋਂ ਜੋ ਕੱਪੜੇ ਸਾਡੇ ਕੋਲੇ ਫਾਲਤੂ ਪਏ ਹੁੰਦੇ ਨੇ, ਗਰਮ ਕੱਪੜੇ ਸਰਦੀਆਂ ਦੇ ਵਿੱਚ, ਗਰਮੀਆਂ ਦੇ ਵਿੱਚ ਗਰਮ ਕੱਪੜੇ, ਉਹ ਕੱਪੜੇ ਇਕੱਤਰ ਕਰਕੇ ਉਹ ਲੋੜਵੰਦ ਪਰਿਵਾਰਾਂ ਦੇ ਵਿੱਚ ਵੰਡੇ ਗਏ ਨੇ। ਲੋੜਵੰਦਾਂ ਨੂੰ ਸਰਦੀ ਤੋਂ ਬਚਣ ਦੇ ਲਈ ਤੇ ਸ਼ਹਿਨਸ਼ਾਹ ਜੀ ਤੋਂ ਖੁਸ਼ੀ ਲੈਣ ਦੇ ਲਈ ਬਸ ਇਹੋ ਹੀ ਕਾਰਨ ਸਭ ਤੋਂ ਵੱਡਾ ਇਹੀ ਹੈ ਵੀ ਉਹਨਾਂ ਦੇ ਬਚਨਾਂ ਦੇ ਉੱਪਰ ਅਮਲ ਕਰਦਿਆਂ ਹੋਇਆਂ ਉਹਨਾਂ ਦੇ ਬਚਨਾਂ ਅਨੁਸਾਰ ਅੱਜ ਇਹ ਕਾਰਜ ਕੀਤਾ ਗਿਆ।